ਨਵੀਂ ਦਾਣਾ ਮੰਡੀ ਦੇ ਵੱਖ-ਵੱਖ ਪਿੰਡਾਂ ਦੇ ਕਿਸਾਨਾਂ ਨੇ ਇੱਕ ਬੀਜ ਵਿਕਰੇਤਾ ਉੱਤੇ ਘਟੀਆ ਕਿਸਮ ਦੇ ਝੋਨੇ ਦਾ ਐਸ ਆਰ ਇੱਕ ਸੌ ਦਸ ਬੀਜ ਦੇਣ ਦਾ ਦੋਸ਼ ਲਗਾਇਆ ਹੈ। ਕਿਸਾਨਾਂ ਦੇ ਨਾਲ kisan union ਬਾਗੀ ਦੇ ਸੂਬਾ ਜਨਰਲ ਸਕੱਤਰ ਗੁਰਦੀਪ ਸਿੰਘ ਪੰਡਾਲ ਵੀ ਆਪਣੇ ਸਾਥੀਆਂ ਸਮੇਤ ਮੌਕੇ ਉੱਤੇ ਪੁੱਜੇ, ਜਿੱਥੇ ਉਹਨਾਂ ਦੁਕਾਨਦਾਰ ਨਾਲ ਗੱਲਬਾਤ ਕਰਕੇ ਕਿਸਾਨਾਂ ਨੂੰ ਹੋ ਰਹੇ ਨੁਕਸਾਨ ਬਾਰੇ ਦੱਸਿਆ। ਦੁਕਾਨਦਾਰ ਨੇ ਵੀ ਮੰਨਿਆ ਹੈ ਕਿ ਬੀਜ ਘਟੀਆ ਕੁਆਲਿਟੀ ਦਾ ਸੀ। ਕਿਸਾਨਾਂ ਨੂੰ ਆ ਰਹੀ ਬੀਜ ਸੰਬੰਧੀ ਸਮੱਸਿਆਵਾਂ ਸੰਬੰਧੀ ਕੰਪਨੀ ਨਾਲ ਗੱਲਬਾਤ ਕੀਤੀ ਗਈ। ਕੰਪਨੀ ਦੇ ਖੇਤੀ ਮਾਹਿਰਾਂ ਨੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਖੜੀ ਝੋਨੇ ਦੀ ਫਸਲ ਦਾ ਵੀ ਦੌਰਾ ਕੀਤਾ, ਪਰ ਕਿਸਾਨਾਂ ਨੂੰ ਹੋਣ ਵਾਲੇ ਨੁਕਸਾਨ ਬਾਰੇ ਦੁਕਾਨਦਾਰ ਚੁੱਪ ਨੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ Gurdeep Singh Bhandal, state general secretary, Punjab Kisan Union ਬਾਗੀ। ਅੱਜ ਅਸੀਂ ਪਹੁੰਚੇ ਸੀਗੇ ਜੀ ਪ੍ਰੀਤ ਸੀਡ ਸਟੋਰ, ਜੋ ਕਿ ਦਾਣਾ ਮੰਡੀ ਦੇ ਵਿੱਚ ਪੰਜ ਨੰਬਰ ਦੀ ਦੁਕਾਨ ਆ। ਇੱਥੇ ਲਗਭਗ ਬਹੁਤ ਸਾਰੇ ਪਿੰਡ, ਜਿਨ੍ਹਾਂ ਦੇ ਵਿੱਚ ਨਵਾਂ ਪਿੰਡ, ਅਟਨਾ ਵਾਲੀ, ਮਿੱਠੜਾ, ਕਾਂਜਲੀ, ਬੂਟਾਂ, ਧੰਮਾ, ਕੋਠੇ ਕਾਲਾ ਸਿੰਘ ਤੇ ਫਿਆਲੀ ਜਾਂ ਇੱਕ ਦੋ ਪਿੰਡ ਹੋਰ ਵੀ ਆ, ਉਹਨਾਂ ਸਾਰੇ ਪਿੰਡਾਂ ਦੇ ਵਿੱਚੋਂ ਜਿਹੜੇ ਪੀੜਤ ਕਿਸਾਨ ਨੇ ਉਹ ਇੱਥੇ ਪਹੁੰਚੇ ਨੇ ਕਿ ਇਹਨਾਂ ਨੇ ਇੱਕ ਸੌ ਦਸ ਜਿਹੜਾ ਬੀਜ ਏ ਝੋਨੇ ਦਾ, ਉਹ ਕਹਿ ਕੇ ਇਸ ਦੁਕਾਨ ਤੋਂ ਖਰੀਦਿਆ ਸੀਗਾ, ਜੋ ਕਿ ਸ਼੍ਰੀ ਰਾਮ ਕੰਪਨੀ ਦਾ ਏ। ਪਰ ਜਦੋਂ ਹੁਣ ਅਹ, ਸਾਰੀਆਂ ਪਾਣੀ ਲੱਗ ਚੁੱਕੇ ਨੇ, ਉਹਨਾਂ ਨੂੰ ਖਾਦਾਂ ਪੈ ਚੁੱਕੀਆਂ ਨੇ, ਦਵਾਈਆਂ ਪੈ ਚੁੱਕੀਆਂ ਨੇ, ਕਿਸਾਨ ਦਾ ਖਰਚਾ ਹੋ ਚੁੱਕਿਆ ਏ, ਪਰ ਅੱਜ ਹਾਲਾਤ ਇਹ ਨੇ ਕਿ ਜਦੋਂ ਤੁਹਾਨੂੰ ਮੈਂ ਦਿਖਾਉਣਾ ਚਾਹੂੰਗਾ ਕਿ ਜਿਹੜੇ ਸੈਂਪਲ ਅਸੀਂ ਉੱਥੇ ਜਾ ਕੇ ਦੇਖ ਕੇ ਆਏ ਜਾਂ ਜਿੱਥੇ ਮੌਜੂਦਾ ਨਾਲ ਵੀ ਲੈ ਕੇ ਆਏ ਆ, ਕਿ ਅੱਧਾ ਝੋਨਾ, ਲਗਭਗ ਪੰਤਾਲੀ ਤੋਂ ਪੰਜਾਹ ਪਰਸੈਂਟ ਝੋਨਾ ਜਿਹੜਾ ਹੈਗਾ ਉਹ ਪੱਕ ਚੁੱਕਿਆ ਏ, ਬਾਕੀ ਅੱਧਾ ਝੋਨਾ ਜਿਹੜਾ ਹੈਗਾ ਉਹ ਹਜੇ ਕੱਚਾ ਹੀ ਖੜਾ ਏ। ਉਹ ਕਾਰਨ ਕੀ ਏ? ਤੁਸੀਂ ਆਹ ਦੇਖ ਸਕਦੇ ਹੋ ਕਿ ਅੱਧਾ ਜਿਹੜਾ ਝੋਨਾ ਏ ਉਹ ਉਸੇ ਤਰ੍ਹਾਂ ਹੀ ਖੜਾ ਏ, ਹਨਾ? ਤੇ ਇਹ ਜਿਹੜਾ ਬੀ ਏ, ਇਹ ਮਿਕਸ ਬੀ ਜਿਹੜਾ ਵੇਚਿਆ ਜਾ ਰਿਹਾ ਹੈ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਕੰਪਲੇਂਟਾਂ ਅਸੀਂ ਕਰ ਰਹੇ ਹਾਂ, ਚਾਹੇ ਉਹ ਮਾਲਵੇ ਦੀ ਗੱਲ ਹੋਵੇ, ਚਾਹੇ ਮਾਝੇ ਦੀ ਗੱਲ ਹੋਵੇ, ਚਾਹੇ ਦੁਆਬੇ ਏਰੀਏ ਦੀ ਗੱਲ ਹੋਵੇ। ਪਰ ਕਿਤੇ ਨਾ ਕਿਤੇ ਇਹ ਦੁਕਾਨਦਾਰ, ਖੇਤੀਬਾੜੀ ਮਹਿਕਮਾ ਜਾਂ ਸਰਕਾਰਾਂ, ਮੰਤਰੀਆਂ ਤੱਕ, ਜਿੱਦਾਂ ਪਿੱਛੇ ਅਕਾਲੀ ਅਸ- ਆਪਣੀ ਸਰਕਾਰ ਦੇ ਵਿੱਚ ਸੀਗਾ ਨਾ ਤੋਤਾ ਸਿੰਘ ਮੰਤਰੀ, ਜਿਹੜਾ ਇਹਨਾਂ ਦੇ ਨਾਲ ਮਿਲ ਕੇ ਕੰਮ ਕਰਦਾ ਸੀ ਤੇ ਕਰੋੜਾਂ ਰੁਪਏ ਦਾ ਘਪਲਾ ਜਾਂ ਅਰਬਾਂ ਰੁਪਈਆਂ ਦਾ ਘਪਲਾ ਜਿਹੜਾ ਬੀਜ ਦੇ ਵਿੱਚ ਨਿਕਲਿਆ ਸੀ, ਹਾਲਾਤ ਅੱਜ ਵੀ ਉਹੀ ਨੇ। ਸਰਕਾਰਾਂ ਬਦਲੀਆਂ ਨੇ, ਸਿਰਫ ਲੋਗੋ ਚੇਂਜ ਹੋਏ ਨੇ, ਹਾਲਾਤ ਪਰਨਾਲਾ ਉੱਥੇ ਦਾ ਉੱਥੇ ਹੀ ਖੜਾ ਏ। ਇਹਦੇ ਵਿੱਚ ਜਦੋਂ ਅਸੀਂ ਸੰਬੰਧਿਤ ਦੁਕਾਨਦਾਰ ਕੋਲੋਂ ਅੱਜ ਬੀ ਮੰਗੇ, ਸੌਰੀ, ਬਿੱਲ ਮੰਗੇ ਉਹਨਾਂ ਬੀਆਂ ਦੇ, ਤੇ ਦੁਕਾਨਦਾਰ ਵੱਲੋਂ ਤੁਸੀਂ ਦੇਖ ਸਕਦੇ ਕਿ ਪੁਰਾਣੀਆਂ ਡੇਟਾਂ ਦੇ ਵਿੱਚ, ਇਹ ਵੀ ਇੱਕ ਬਹੁਤ ਵੱਡਾ ਘਪਲਾ ਹੈ ਕਿ ਪੁਰਾਣੀਆਂ ਡੇਟਾਂ ਦੇ ਵਿੱਚ ਬੀ ਜਿਹੜੇ ਆਪਣੇ ਬੀਆਂ ਦੇ ਜਿਹੜੇ ਬਿੱਲ ਕੱਟੇ ਜਾਂਦੇ ਨੇ, ਤੇ ਜਿੱਥੇ ਤੁਸੀਂ ਅਹ, ਗ੍ਰਾਹਕ ਦੇ ਸਾਈਨ ਆਉਣੇ ਨੇ, ਉੱਥੇ ਦੁਕਾਨਦਾਰ ਵੱਲੋਂ ਆਪ ਸਾਈਨ ਕੀਤੇ ਜਾਂਦੇ ਨੇ। ਇਹ ਵੀ ਇੱਕ ਫਰਜ਼ੀਵਾੜਾ ਹੋ ਰਿਹਾ ਹੈ, ਜਿਹੜੀ ਚਾਰ ਸੌ ਵੀਹ ਹੋ ਰਹੀ ਹੈ। ਸੋ ਅਸੀਂ ਅਹ, ਜਿਹੜੇ ਸਾਡੇ ਕਪੂਰਥਲੇ ਦੇ ਇੱਥੋਂ ਦੇ ਚੀਫ ਨੇ, ਖੇਤੀਬਾੜੀ ਅਫਸਰ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਇਸ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਵਾਸਤੇ ਉਹਨਾਂ ਨੂੰ ਮਿਲਣ ਵਾਸਤੇ ਜਾ ਰਹੇ ਹਾਂ। ਪਰ ਅਸੀਂ ਕਿਸਾਨ ਵੀਰਾਂ ਨੂੰ ਵੀ ਲਗਭਗ ਦੋ ਤਿੰਨ ਸਾਲ ਤੋਂ ਲਗਾਤਾਰ ਵੀਡੀਓ ਜਰੀਏ ਜਾਂ ਪ੍ਰੈਸ ਜਰੀਏ ਅਸੀਂ ਇਹ ਸੁਚੇਤ ਕਰ ਰਹੇ ਹਾਂ ਕਿ ਜਦੋਂ ਵੀ ਤੁਸੀਂ ਕੋਈ ਵੀ ਦਵਾਈ ਖਰੀਦਣੀ ਹੈ, ਕੋਈ ਵੀ ਤੁਸੀਂ ਬੀਜ ਖਰੀਦਣਾ ਹੈ, ਉਹ ਤੁਸੀਂ ਪੱਕੇ ਬਿੱਲਾਂ ਦੇ ਉੱਪਰ ਖਰੀਦੋ। ਇਹ ਪ੍ਰੋਬਲਮ ਜਿਹੜੀਆਂ ਕ੍ਰੀਏਟ ਨਾ ਹੋਣ, ਕਿਉਂਕਿ ਜਿਹੜੇ ਇਹ ਦੁਕਾਨਦਾਰ ਨੇ ਜਾਂ ਖੇਤੀਬਾੜੀ ਮਹਿਕਮਾ, ਇਹ ਆਪਣੀ ਦੁਕਾਨਦਾਰ ਮੋਟੀਆਂ ਕਮਾਈਆਂ ਕਰਦੇ ਨੇ।
ਮੋਟੀਆਂ ਪ੍ਰਾਪਰਟੀਆਂ ਇਹਨਾਂ ਵੱਲੋਂ ਬਣਾਈਆਂ ਗਈਆਂ ਨੇ ਤੇ ਜਿਹੜੀਆਂ ਇਹ ਆਪਣੇ ਇਹਨਾਂ ਦੀ ਹਿੱਸੇਦਾਰੀ ਏ, ਉਹ ਸਰਕਾਰਾਂ ਦੀ ਵੀ ਹਿੱਸੇਦਾਰੀ ਏ ਤੇ ਦੁਕਾਨ ਆਪਣੇ ਖੇਤੀਬਾੜੀ ਡਿਪਾਰਟਮੈਂਟ ਦੀ ਵੀ ਹਿੱਸੇਦਾਰੀ ਏ। ਸੋ ਅਸੀਂ ਇਹ ਮੰਗ ਕਰਦੇ ਹਾਂ ਤੁਹਾਡੇ ਇਸ ਚੈਨਲ ਦੇ ਜ਼ਰੀਏ ਕਿ ਸੰਬੰਧਿਤ ਦੁਕਾਨਦਾਰਾਂ ਉੱਪਰ, ਸੰਬੰਧਿਤ ਆਪਣੀਆਂ ਕੰਪਨੀਆਂ ਉੱਪਰ ਤੇ ਜਿਨ੍ਹਾਂ ਨੇ ਇਹਨਾਂ ਨੂੰ ਨਹੀਂ ਰੋਕਿਆ ਅੱਜ ਤੱਕ, ਇਹਨਾਂ ਦੀ ਕਦੀ ਚੈਕਿੰਗ ਨਹੀਂ ਹੋਈ, ਕਦੀ ਸੈਂਪਲ ਨਹੀਂ ਭਰੇ ਗਏ, ਚੰਦ ਪੈਸਿਆਂ ਦੇ ਬਦਲੇ ਜੋ ਕਿਸਾਨ ਵੀਰਾਂ ਦੀ ਹਜ਼ਾਰਾਂ ਏਕੜ ਜਿਹੜੀ ਫਸਲ ਏ ਉਹਨੂੰ ਬਰਬਾਦ ਕੀਤਾ ਜਾਂਦਾ ਏ, ਕਿਉਂਕਿ ਪੰਜਾਬ ਦਾ ਕਿਸਾਨ ਅੱਜ ਧਰਨੇ ਮੁਜ਼ਾਹਰੇ ਲਾਉਣ ਦੇ ਲਈ ਮਜਬੂਰ ਏ। ਇਹਨਾਂ ਸਾਰਿਆਂ ਦੇ ਉੱਤੇ ਬਣਦੀ ਕਾਨੂੰਨੀ ਤੇ ਵਿਭਾਗੀ ਕਾਰਵਾਈ ਹੋਣੀ ਚਾਹੀਦੀ ਏ। ਅਗਲੀ ਜਿਹੜੀ ਵੀ ਕਾਰਵਾਈ ਹੋਊ, ਉਹਦੇ ਬਾਰੇ ਤੁਹਾਨੂੰ ਸੂਚਿਤ ਕਰਤਾ ਜਾਊਗਾ।
ਤੁਸੀਂ ਅ- ਅੱਜ ਆਏ ਹੋ ਦੁਕਾਨ ਤੇ ਪ੍ਰੀਤ ਸਵੀਟ, ਤੁਹਾਨੂੰ ਉਹਨਾਂ ਵੱਲੋਂ ਕੀ ਦਿੱਤਾ ਗਿਆ ਆਸ਼ਵਾਸਨ, ਕੁਝ ਦਿੱਤਾ ਗਿਆ ਕਿ ਜਿਹੜਾ ਜੇ ਕੋਈ ਨੁਕਸਾਨ ਹੋਇਆ ਕਿਸਾਨ ਦਾ ਜਾਂ ਕੰਪਨੀ ਭਰੇਗੀ ਜਾਂ ਉਹ ਕੁਝ ਕਰਨਗੇ?
ਦੇਖੋ ਜੀ, ਉਹਨਾਂ ਵੱਲੋਂ ਕੋਈ ਸਾਨੂੰ ਇਦਾਂ ਦਾ ਆਸ਼ਵਾਸਨ ਨਹੀਂ ਤਾਂ ਉਹ ਕਹਿੰਦੇ ਵੀ ਅਸੀਂ ਤਾਂ ਸੀਲ ਬੰਦ ਚੀਜ਼ ਕੰਪਨੀ ਤੋਂ ਖਰੀਦੀ, ਸਾਡੇ ਕੋਲ ਪੱਕੇ ਬਿੱਲ ਨੇ, ਪੱਕੇ ਬਿੱਲ ਸਾਡੇ ਕੋਲ ਤੁਸੀਂ ਲਿਜਾ ਸਕਦੇ ਹੋ। ਜਦੋਂ ਸਾਡਾ ਸਵਾਲ ਸੀਗਾ ਕਿ ਤੁਸੀਂ ਪੱਕੇ ਬਿੱਲ ਉਸ ਸਮੇਂ ਕਾਹਤੋਂ ਨਹੀਂ ਦਿੰਦੇ ਜਦੋਂ ਕਿਸਾਨ ਵੀਰ ਲੈਣ ਆਉਂਦਾ, ਤੇ ਉਹਨਾਂ ਵੱਲੋਂ ਉਹ ਉਹੀ ਰਟੀ ਰਟਾਈ ਲਾਈਨ ਜਿਹੜੀ ਹੈਗੀ ਆ ਕਿ ਕਿਸਾਨਾਂ ਦਾ ਤੇ ਦੁਕਾਨਦਾਰਾਂ ਦਾ ਇੱਕ ਨੌ ਮਾਸ ਦਾ ਰਿਸ਼ਤਾ ਹੁੰਦਾ, ਇਹ ਯਕੀਨ ਦੇ ਉੱਤੇ ਸੌਦੇ ਚੱਲਦੇ ਨੇ, ਪਰ ਇਹ ਸੌਦੇ ਯਕੀਨ ਵਾਲੇ ਨਹੀਂ ਰਹਿ ਗਏ ਅੱਜ। ਅੱਜ ਕਲਯੁੱਗ ਦਾ ਸਮਾਂ ਚੱਲ ਰਿਹਾ ਏ, ਇਸੇ ਕਰਕੇ ਸਾਨੂੰ ਧਰਨੇ ਮੁਜ਼ਾਹਰੇ ਬਾਅਦ ਚ ਲਾਉਣੇ ਪੈਂਦੇ ਨੇ। ਇਸ ਲਈ ਅਸੀਂ ਕਿਸਾਨ ਵੀਰਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਪੱਕੇ ਬਿੱਲ ਲਿਆ ਕਰੋ। ਅਗਲੀ ਕਾਰਵਾਈ ਲਈ ਅਸੀਂ ਖੇਤੀਬਾੜੀ ਡਿਪਾਰਟਮੈਂਟ ਕੋਲ ਜਾਂਦੇ ਹਾਂ। ਜੇ ਇੱਥੇ ਕਾਰਵਾਈ ਨਹੀਂ ਰੁਕਦੀ ਤਾਂ ਸਾਨੂੰ ਜੋ ਵੀ ਪ੍ਰਦਰਸ਼ਨ ਕਰਨਾ ਪਿਆ, ਤਿੱਖੇ ਸੰਘਰਸ਼ ਲੜਨੇ ਪਏ, ਕੋਈ ਰੋਡ ਜਾਮ ਕਰਨਾ ਪਿਆ, ਅਸੀਂ ਹਰ ਚੀਜ਼ ਦੇ ਲਈ ਤਿਆਰ ਹਾਂ।
ਮੇਰਾ ਨਾਮ ਸੁਪ੍ਰੀਤ ਸਿੰਘ ਹੈ ਜੀ।
ਤੇ ਇਹ ਕੀ ਦੁਕਾਨ ਦਾ ਨਾਂ ਕੀ ਹੈ?
ਦੁਕਾਨ ਮੇਰੀ ਹੈਗੀ ਜੀ ਪ੍ਰੀਤ ਸੀਡ ਸਟੋਰ kapurthala ਦੇ ਨਾਮ ਤੋਂ।
ਠੀਕ। ਇਹ ਅੱਜ ਅ, ਕਾਫੀ ਕਿਸਾਨ ਇਕੱਠੇ ਹੋ ਕੇ ਆਏ ਆ ਤੇ ਉਹਨਾਂ ਦਾ ਇਹ ਆਰੋਪ ਆ ਕਿ ਤੁਹਾਡੇ ਵੱਲੋਂ ਜਿਹੜਾ ਵਾ ਡੁਪਲੀਕੇਟ ਜਿਹੜੇ ਬੀਜ ਆ ਉਹ ਦਿੱਤੇ ਜਾ ਰਹੇ ਆ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਭਾਜੀ ਵੀ ਡੁਪਲੀਕੇਟ ਬੀਜ ਨਹੀਂ ਆ, ਬੀਜ ਕੰਪਨੀ ਦਾ ਹੀ ਆ, ਕੰਪਨੀ ਤੋਂ ਲਿਆ ਗਿਆ ਸੀਗਾ।
ਕਿਹੜੀ ਕੰਪਨੀ ਹੈ?
ਸ਼੍ਰੀ ਰਾਮ ਬਾਇਓ ਸ਼੍ਰੀ ਰਾਮ ਐਗਰੀਟੈਕ ਇੰਡੀਆ ਕੰਪਨੀ ਤੋਂ ਬੀਜ ਲਿਆ ਸੀਗਾ ਆਪਾਂ ਤੇ ਬਿੱਲ ਤੇ ਲਿਆ ਸੀਗਾ, ਬਕਾਇਦਾ ਬਿੱਲ ਤੇ ਆਪਾਂ ਜ਼ਿਮੀਂਦਾਰਾਂ ਨੂੰ ਮਾਲ ਦਿੱਤਾ ਵਾ। ਉਹਦੇ ਵਿੱਚ ਇਹ ਆ ਵੀ ਇੱਕ ਸੌ ਦਸ ਵੈਰਾਈਟੀ ਦੇ ਵਿੱਚ ਇੱਕ ਸੌ ਛੱਬੀ ਤੇ ਬੀਜ ਦੀ ਥੋੜੀ ਮਿਕਸਿੰਗ ਆਈ ਆ। ਕੰਪਨੀ ਵਾਲੇ ਇਸ ਚੀਜ਼ ਨੂੰ ਮੰਨਦੇ ਆ, ਸਾਨੂੰ ਰਿਟਰਨ 'ਚ ਦੇ ਕੇ ਗਏ ਆ ਤੇ ਕੰਪਨੀ ਵਾਲੇ ਅੱਜ ਆ ਵੀ ਰਹੇ ਆ ਤੇ ਉਹ ਜ਼ਿਮੀਂਦਾਰਾਂ ਦੇ ਰੂਬਰੂ ਕਰਾ ਦਿੰਦੇ ਆ। ਤੇ ਉਹ ਕੰਪਨੀ ਵਾਲੇ ਇਸ ਤੋਂ ਪਹਿਲਾਂ ਆਣ ਕੇ ਜ਼ਿਮੀਂਦਾਰਾਂ ਦੇ ਖੇਤਾਂ 'ਚ ਗਏ ਆ ਜੀ। ਖੇਤਾਂ 'ਚ ਸਾਰਾ ਉਹਨਾਂ ਨੇ ਦੇਖਿਆ ਗਿਆ ਵਾ, ਜ਼ਿਮੀਂਦਾਰਾਂ ਨੂੰ ਵੀ ਪਤਾ, ਉਹਨਾਂ ਦੇ ਖੇਤਾਂ 'ਚ ਪਹੁੰਚੇ ਆ ਤੇ ਉਸ ਤੋਂ ਬਾਅਦ ਉਹ ਲਿਖ ਕੇ ਲਿਆ ਕੇ ਕੰਪਨੀ ਦੇ ਵਿੱਚ ਉਹਨਾਂ ਨੇ ਮੀਟਿੰਗ ਕੀਤੀ ਆ। ਕੱਲ੍ਹ ਸੋਮਵਾਰ ਸੀਗਾ ਤੇ ਅੱਜ ਉਹ ਆ ਰਹੇ ਆ, ਵੀ ਦੱਸਣਗੇ ਜ਼ਿਮੀਂਦਾਰ ਨੂੰ ਕੀ ਹੁੰਦਾ ਕੀ ਨਹੀਂ ਹੁੰਦਾ, ਕੀ ਹੱਲ ਹੈ ਇਸ ਚੀਜ਼ ਦਾ ਜਿਹੜੀ ਮਿਕਸਿੰਗ ਆਈ ਹੈ ਇਹਦੇ ਵਿੱਚ।
ਕਿਸਾਨਾਂ ਦਾ ਇਹ ਵੀ ਆਰੋਪ ਆ ਵੀ ਉਸ ਸਮੇਂ ਤੁਸੀਂ ਬਿੱਲ ਨਹੀਂ ਕੱਟਦੇ ਤਾਂ ਅੱਜ ਉਹਨਾਂ ਨੂੰ ਕਿਵੇਂ ਬਿੱਲ ਕੱਟ
ਨਹੀਂ ਨਹੀਂ, ਦੱਸਿਆ ਕੀ ਹੈ ਜੀ, ਫਾਰਮਰ ਉਸ ਟਾਈਮ ਤੇ ਆ ਰਿਹਾ ਜੀ ਬੀਜ ਦੇ ਦਿਓ, ਰਾਸ਼ਨ ਹੁੰਦਾ ਜਿੱਦਾਂ ਅੱਜ ਰਾਸ਼ਨ, ਚਲੋ ਬਾਬੇ ਦੀ ਕਿਰਪਾ ਨਾਲ ਉਸ ਟਾਈਮ ਵੀ ਇੱਦਾਂ ਹੁੰਦਾ। ਫਾਰਮਰ ਸਾਨੂੰ ਇੰਨਾ ਦੇ ਦਿਓ ਜੀ, ਮੈਨੂੰ ਪ੍ਰੀਤ ਤੋਰ, ਮੈਨੂੰ ਤੋਰ, ਮੇਰਾ ਬਿੱਲ ਕੱਟ ਦਿਓ। ਚਲੋ ਅਸੀਂ ਕੁਝ ਬਿੱਲ ਕੱਟ ਲਈਦੇ ਆ, ਕੁਝ ਹੁਣ ਨਹੀਂ ਦਿਮਾਗ 'ਚ ਰਹਿੰਦਾ ਵੀ ਜਿਹੜੇ ਰਹਿ ਜਾਂਦੇ ਆ, ਉਸ ਤੋਂ ਪਤਾ ਹੁੰਦਾ ਵੀ ਇੰਨਾ ਬੀਜ ਵੇਚਿਆ ਵਾ, ਇੰਨਾ ਵਿਕ ਗਿਆ, ਇੰਨਾ ਪਿਆ ਵਾ। ਉਹ ਬਿੱਲ ਅਸੀਂ ਬਾਅਦ ਚੋਂ ਕੱਟ ਕੇ ਸਾਰੇ ਜਿੰਨੇ ਜ਼ਿਮੀਂਦਾਰਾਂ ਦੀ ਕੰਪਲੇਂਟ ਸੀ ਸਾਰਿਆਂ ਨੂੰ ਬਿੱਲ ਦੇ ਦਿੱਤੇ ਆ।
ਬਸ ਅਹ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਕੰਪਨੀ ਮੰਨ ਰਹੀ ਹੈ, ਕੀ ਕੰਪਨੀ ਇਹ ਵੀ ਕੱਲ ਕਰੇਗੀ ਵੀ ਜੋ ਕਿਸਾਨਾਂ ਦਾ ਨੁਕਸਾਨ ਹੋਇਆ ਵੀ ਉਹ ਭਰਪਾਈ ਕਰੇਗੀ ਜਾਂ?
ਹਾਂਜੀ ਹਾਂਜੀ। ਕੰਪਨੀ ਵਾਲਿਆਂ ਦੀ ਮੇਰੇ ਕੋਲ ਬਕਾਇਦਾ ਰਿਕਾਰਡਿੰਗ ਪਈ ਆ, ਤੁਹਾਨੂੰ ਮੈਂ ਸੁਣਾ ਨਹੀਂ ਸਕਦਾ। ਉਹਨਾਂ ਨੇ ਇਹ ਕਿਹਾ ਜੀ, ਪ੍ਰੀਤ ਜੀ, ਅਸੀਂ ਸਾਰੀ ਮੀਟਿੰਗ ਕੀਤੀ ਆ, ਉਹਦੇ ਵਿੱਚ ਇਸ ਟਾਈਮ ਅਸੀਂ ਕੁਝ ਨਹੀਂ ਕਹਿ ਸਕਦੇ। ਕਹਿੰਦੇ ਜਿਹੜੇ ਪੀ ਆਰ ਵੈਰਾਈਟੀ ਇੱਕ ਸੌ ਛੱਬੀ ਵਿੱਚ ਮਿਕਸ ਆ, ਉਹਦਾ ਤੇ ਇੱਕ ਸੌ ਦਸ ਦਾ ਜਿਹੜਾ ਫਰਕ ਆ, ਤਾਂ ਇਹ ਪੰਦਰਾਂ ਤੋਂ ਵੀਹ ਦਿਨ ਲਾ ਲਓ ਵੱਧ ਤੋਂ ਵੱਧ, ਕਹਿੰਦੇ ਇੰਨਾ ਵਾ। ਇੱਕ ਸੌ ਛੱਬੀ ਝੋਨਾ ਜਿਹੜਾ ਜੀ ਪੱਕ ਕੇ ਕਿਰਦਾ ਨੀਗਾ, ਵਜਨ ਜ਼ਰੂਰ ਕੰਮ ਕਰੂਗਾ, ਥੋੜ੍ਹਾ ਜਿਹਾ ਵਜਨ ਘਟੂਗਾ ਉਹਦਾ, ਕਿਰਦਾ ਨੀਗਾ। ਕਟਿੰਗ ਤੇ ਕਹਿੰਦੇ ਜੋ ਝਾੜ ਦੇ ਔਸਤ ਆਊਗੀ ਏਰੀਏ ਦੇ ਵਿੱਚ, ਜੇ ਉਸ ਤੋਂ ਘੱਟ ਘਟਦਾ ਤਾਂ ਅਸੀਂ ਬੈਠੇ ਆ। ਕੰਪਨੀ ਵਾਲਿਆਂ ਦਾ ਇਹ ਬਿਆਨ ਸੀਗਾ ਕੱਲ੍ਹ ਸਾਡੇ ਨਾਲ, ਤੇ ਹੁਣ ਕੰਪਨੀ ਵਾਲੇ ਆ ਰਹੇ ਆ, ਬਾਕੀ ਉਹਨਾਂ ਦੀ ਤੁਸੀਂ ਗੱਲਬਾਤ ਕਰਕੇ ਤੁਹਾਨੂੰ ਦੱਸਦੇ ਹਾਂ।
ਪਰ ਅ, ਤੁਹਾਡੇ ਤੋਂ ਆਰੋਪ ਲੱਗ ਰਿਹਾ ਅੱਗੇ ਵੀ ਜਿਹੜਾ ਉਸ ਤੁਸੀਂ ਬੀਜ ਵਗੈਰਾ ਦਿੰਦੇ ਹੋ ਤੇ ਉਹ ਉਹਦੇ ਵਿੱਚ ਵੀ ਜਿਹੜਾ ਵਾ ਡੁਪਲੀਕੇਟ ਉਹ ਦਿੱਤੇ ਜਾਂਦੇ ਜਿਸ ਤਰ੍ਹਾਂ ਹੁਣ ਹੀ ਇੱਥੇ ਇੱਕ ਜ਼ਿਮੀਂਦਾਰ ਖੜੇ ਸੀਗੇ, ਉਹਨਾਂ ਦਾ ਇਹੀ ਕਹਿਣਾ ਸੀਗਾ।
ਨਹੀਂ, ਉਹਦੇ ਵਿੱਚ ਇੱਦਾਂ ਮੈਂ ਹਾਂਜੀ ਹਾਂਜੀ, ਮੈਂ ਤੁਹਾਡੀ ਗੱਲ ਨਾਲ ਉਹਦੇ ਵਿੱਚ ਇੱਦਾਂ ਆਣਾ ਜੀ, ਕੰਪਨੀਆਂ ਜਿਹੜੀਆਂ ਵਾ ਆਪਾਂ ਬ੍ਰਾਂਡਡ ਕੰਪਨੀਆਂ ਨਾਲ ਕੰਮ ਕਰੀਦਾ ਜੀ, ਜਿਨ੍ਹਾਂ ਦਾ ਨਾਮ ਆ, ਤੇ ਬਿੱਲ ਤੇ ਮਾਲ ਲਈਦਾ, ਬਿੱਲ ਤੇ ਵੇਚੀਦਾ। ਹੁਣ ਬੰਦ ਸੀਲ ਮਾਲ ਲਈਦਾ ਜੀ, ਉਹਦੇ ਵਿੱਚ ਕੰਪਨੀ ਕੀ ਭਰ ਕੇ ਦੇ ਦੇਵੇ, ਅਸੀਂ ਤਾਂ ਉਹ ਬੋਰੇ ਦੇ ਉੱਤੇ ਪੜ੍ਹ ਲੈਣਾ ਜਾਂ ਬਿੱਲ ਤੇ ਪੜ੍ਹ ਲੈਣਾ, ਉਹਦੇ ਵਿੱਚ ਕੀ ਨਿਕਲੇਗਾ ਇਹ ਮੌਕੇ ਉਦੋਂ ਫਸਲ ਕੱਟਣ ਤੇ ਪਤਾ ਲੱਗਦਾ ਵੀ ਕੀ ਉਹਦੇ ਵਿੱਚ ਹੈਗਾ, ਹਨਾ। ਉਹਦੇ ਵਿੱਚ ਚਲੋ ਫਾਰਮਰ ਨੇ ਜਿਹੜੀ ਤੁਹਾਨੂੰ ਦੱਸਿਆ ਵੀ ਕਣਕ ਦੇ ਵਿੱਚ ਦਿੱਕਤ ਆਈ ਆ, ਕਣਕ ਜਦੋਂ ਪੱਕਦੀ ਸੀ ਉਸ ਟਾਈਮ ਤੁਹਾਨੂੰ ਦੱਸ ਸਕਦੇ ਸੀ, ਵੱਢਣ ਤੋਂ ਬਾਅਦ ਦੱਸ ਰਹੇ ਆ, ਉਹਦੇ ਵਿੱਚ ਮੈਂ ਕੀ ਕਰ ਸਕਦਾ? ਉਸ ਟਾਈਮ ਮੈਂ ਕੰਪਨੀ ਨੂੰ ਕਹਿੰਦਾ ਵੀ ਭਾਈ ਆ ਕੇ ਦੇਖੋ, ਆਹ ਦਿੱਕਤ ਆਈ ਹੈ, ਹਨਾ। ਜਿੱਦਾਂ ਇਸ ਟਾਈਮ ਚਲੋ ਮੌਕੇ ਤੇ ਪ੍ਰੋਬਲਮ ਆਈ ਆ, ਸਾਰੇ ਜ਼ਿਮੀਂਦਾਰ ਆਏ ਆ, ਆਪਾਂ ਇਸ ਟਾਈਮ ਖੜੇ ਆ, ਆਪਾਂ ਭਾਈ ਦੇ ਇੱਥੋਂ ਦੁਕਾਨ ਤੇ ਆ, ਜ਼ਿਮੀਂਦਾਰਾਂ ਦੇ ਨਾਲ ਖੜੇ ਆ, ਅੱਗੇ ਵੀ ਖੜੇ ਰਵਾਂਗੇ।